ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਆਏ ਹਾਂ ਜੀ ਲੁਧਿਆਣੇ ਵਿਖੇ। ਸਾਡੇ ਭੈਣ ਨੇ ਜੀ ਆ, ਇਹਨਾਂ ਦੇ ਬੇਟੇ ਬੇਟੀ ਨੇ। ਇਹਨਾਂ ਨੂੰ ਬਹੁਤ ਹੀ ਭੈੜੀ ਬਲੱਡ ਕੈਂਸਰ ਦੀ ਬਿਮਾਰੀ ਹੈ ਜੀ। ਹਸਬੈਂਡ ਇਹਨਾਂ ਦੇ ਲੇਬਰ ਜੌਬ ਕਰਦੇ ਆ ਵਿਚਾਰੇ, ਮਸਾਂ ਹੀ ਘਰ ਦਾ ਗੁਜ਼ਾਰਾ ਚੱਲਦਾ, ਕਿਰਾਏ ਦੇ ਮਕਾਨ ਤੇ ਰਹਿੰਦੇ ਨੇ। ਇਹਨਾਂ ਨੇ ਭੈਣ ਉਹਨਾਂ ਨੇ ਇਟਲੀ ਬਾਰੇ ਆਪਣੇ ਗੁਰੂ Shri Guru Nanak Dev ji charitable trust Italy ਵਾਲੇ ਵੀਰ ਉਹਨਾਂ ਨੂੰ ਬੇਨਤੀ ਕਰੀ ਸੀਗੀ। ਉਹਨਾਂ ਨੇ ਪੱਚੀ ਹਜ਼ਾਰ ਦੀ ਸੇਵਾ ਭੈਣ ਉਹਨਾਂ ਲਈ ਭੇਜੀ ਆ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ। ਪ੍ਰਮਾਤਮਾ ਉਹਨਾਂ ਨੂੰ ਦਿਨ ਰਾਤ ਚੜ੍ਹਦੀ ਕਲਾ 'ਚ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਟਲੀ ਵਾਲੇ ਵੀਰਾਂ ਭੈਣਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੇਰੀ ਇੱਕ ਗੱਲ ਕਹੇ ਤੇ ਵੀ ਮੇਰੀ ਮਦਦ ਕੀਤੀ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਬਖਸ਼ੇ, ਦਿਨ ਰਾਤ ਦੁੱਗਣੀ ਤਰੱਕੀ ਬਖਸ਼ਣ, ਜਿਨ੍ਹਾਂ ਨੇ ਮੇਰੀ ਮਦਦ ਕੀਤੀ ਹੈ। ਕਿ ਮੇਰਾ ਕੋਈ ਰੁਜ਼ਗਾਰ ਦਾ ਕੋਈ ਸਾਧਨ ਨਹੀਂ, ਮੇਰੀ ਬੱਚੀ ਪੜ੍ਹਨ ਨੂੰ ਬੈਠੀ ਹੋਈ ਹੈ। ਇਸ ਕਰਕੇ ਮੈਂ ਇਟਲੀ ਵਾਲੇ ਭੈਣ ਤੇ ਵੀਰਾਂ ਦਾ ਬਹੁਤ ਧੰਨਵਾਦੀ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।